ਹੋ ਪਿਤਾ ਦਿੱਲੀ ਵਿੱਚ ਜਿਨ੍ਹਾਂ ਲਈ ਤੂੰ ਵਾਰਿਆ, ਡਾਢਾ ਹਿੰਦੂਆਂ ਲਈ ਕਸ਼ਟ ਸਹਾਰਿਆ। ਉਹ ਜਿਨ੍ਹਾਂ ਦੀ ਪੁਕਾਰ ਸੁਣ ਦਿੱਤੀ ਕੁਰਬਾਨੀ, ਅੱਜ ਉਹੀਓ ਤੇਰਾ ਤਾਜ ਵੇਖ ਰਹਿੰਦੇ ਸੜਦੇ। ਉਹ ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਬੋਦੀਆਂ, ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ। ਉਹ ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਬੋਦੀਆਂ, ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ। ਹੋ ਪੱਗਾਂ ਵਾਲਿਆਂ ਤੋਂ ਬਿਨਾਂ ਦੱਸ ਮੈਨੂੰ, ਉਹ ਤੇਰੀ ਫੌਜ ਨੇ ਪਵਾਈਆਂ ਕਿੱਥੋਂ ਪੂਰੀਆਂ? ਉਹ ਪੱਗਾਂ ਵਾਲੇ ਬਾਰਡਰਾਂ ਤੋਂ ਪਰੇ ਨੂੰ ਹਟਾ ਕੇ ਤਾਂ ਵੇਖੋ, ਫਿਰ ਪਤਾ ਲੱਗੂ ਪੱਗਾਂ ਕਿਉਂ ਜ਼ਰੂਰੀ ਆ। ਉਹ ਪੱਗਾਂ ਵਾਲੇ ਬਾਰਡਰਾਂ ਤੋਂ ਪਰੇ ਨੂੰ ਹਟਾ ਕੇ ਤਾਂ ਵੇਖੋ, ਫਿਰ ਪਤਾ ਲੱਗੂ ਪੱਗਾਂ ਕਿਉਂ ਜ਼ਰੂਰੀ ਆ। ਉਹ ਪੁੱਛੀਂ ਅਫਗਾਨ ਕੋਲੋਂ, ਪੁੱਛੀਂ ਚੀਨ ਕੋਲੋਂ, ਉਹ ਪੁੱਛੀਂ ਅਫਗਾਨ ਕੋਲੋਂ, ਪੁੱਛੀਂ ਚੀਨ ਕੋਲੋਂ, ਜਿਹੜੇ ਸ਼ੇਰਾਂ ਦੀ ਦਹਾੜ ਸੁਣ ਰਹਿੰਦੇ ਡਰਦੇ। ਉਹ ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਬੋਦੀਆਂ, ਉਹ ਵੀ ਤੇਰੀ ਪੱਗ ਨੂੰ ਸਵਾਲ ਕਰਦੇ।